ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਨਿਤਿਨ ਹੈ ਜੀ। ਮੈਂ ਬਾਬੇ ਅਸੀਂ ਬਾਬੇ ਦੀ ਰਹਿੰਦੇ ਜੀ।
ਨਿਤਿਨ ਜੀ, ਕਿਹੜੀ ਕਿਹੜੀ ਜਗ੍ਹਾ ਰਹਿੰਦੇ ਹੋ? ਕੀ ਮਾਮਲਾ ਹੋਇਆ, ਤੁਸੀਂ ਹਸਪਤਾਲ ਆਏ ਆਪਣੇ?
ਅਸੀਂ ਨਾ ਜੀ ਬਾਹਰ ਖੜੇ ਸੀਗੇ ਆਰਾਮ ਨਾਲ, ਠੀਕ ਹੈ। ਤਿੰਨ ਗੱਡੀਆਂ ਭਰ ਕੇ ਆਈਆਂ, ਤਿੰਨ ਗੱਡੀਆਂ ਭਰ ਕੇ ਆਈਆਂ। ਉਹਨਾਂ ਨੇ ਕੁਛ ਨਹੀਂ ਆਂਦੇ ਕਿਹਾ, ਉਹਨਾਂ ਨੇ ਆਂਦੇ ਬਸ ਸਿੱਧਾ ਖੰਡੇ ਮਾਰਨੇ ਸ਼ੁਰੂ ਕਰਤੇ, ਠੀਕ ਹੈ। ਪਹਿਲਾਂ ਮੇਰੀ ਪਿੱਠ ਤੇ ਵੀ ਕਿੰਨੇ ਮਾਰੀਆਂ, ਫਿਰ ਕਵਿਸ਼ਰ ਸਾਰੇ ਹੋ ਗਏ ਸੀਗੇ, ਸਾਰੇ ਨੇ ਉਹਦੇ ਮਾਰਨ ਲੱਗ ਗਏ ਸੀਗੇ। ਬਸ ਇਹਦੇ ਜ਼ਿਆਦੀਆਂ ਸੱਟਾਂ ਮਾਰਤੀਆਂ ਉਹਨਾਂ ਨੇ। ਸਾਰੇ ਤੋਂ ਤਿੱਖੇ ਹਥਿਆਰ ਸੀਗੇ, ਸਾਰੇ ਤੋਂ ਖੰਡੇ ਸੀਗੇ, ਕਿਸੇ ਤੋਂ ਕੋਈ ਬਗੈਰ ਹਥਿਆਰ ਤੋਂ ਸੀਗੇ ਹੀ ਨਹੀਂ।
ਕੀ ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਕੁਛ ਵੀ ਨਹੀਂ ਸਰ, ਕੁਛ ਵੀ ਨਹੀਂ ਸੀਗਾ। ਕੀ ਕਹਿੰਦੇ, ਪਹਿਲੇ ਹੀ ਉਹਨਾਂ ਨੇ ਆਂਦੇ ਹੀ ਮਾਰਨੀ ਸ਼ੁਰੂ ਕਰਤੀ, ਕੁਛ ਨਹੀਂ ਸੀਗਾ ਪੁਰਾਣੀ ਰੰਜਿਸ਼। ਅਸੀਂ ਖੜੇ ਸੀਗੇ ਬਾਹਰ, ਜਿੱਦਾਂ ਅਸੀਂ ਰੋਜ਼ ਖੜਦੇ ਹਾਂ, ਉਹਨਾਂ ਨੇ ਆਂਦੇ ਕੀ ਕਹਿੰਦੇ ਮਾਰਨੀ ਸ਼ੁਰੂ ਕਰਤੀਆਂ ਕੋਈ।
ਤੁਹਾਡੇ ਤੁਹਾਡੇ ਨਾਲ ਕੌਣ ਹੈ?
ਮੇਰੇ ਨਾਲ ਕੀ ਕਹਿੰਦੇ ਇਹਦੇ ਪਾਪਾ ਆਏ, ਦੋਸਤ ਆ ਗਏ।
ਨਹੀਂ, ਜਿਹੜੇ ਤੁਹਾਡਾ ਫਰੈਂਡ ਉਹਨਾਂ ਦਾ ਕੀ ਨਾਮ ਹੈ?
ਕਪਿਸ਼ ਉਹਨਾਂ ਦਾ ਨਾਮ ਆ। ਉਹਨੂੰ ਬਹੁਤ ਜ਼ਿਆਦਾ ਕੁੱਟਿਆ, ਬੁਰੀ ਹਾਲਤ ਕੀਤੀ ਹੋਈ ਹੈ।
ਅੱਛਾ, ਕਿੰਨੇ ਕੁ ਲੋਕ ਆਏ ਸੀ?
ਘੱਟੋ ਘੱਟ ਜੀ 30 ਜਣੇ ਸੀਗੇ, ਤਿੰਨ ਗੱਡੀਆਂ ਸੀਗੀਆਂ, ਮਤਲਬ ਭਰ ਭਰ ਤੁੰਨ ਤੁੰਨ ਕੇ ਆਏ ਹੋਏ ਸੀ, ਸਾਰੇ ਤੋਂ ਹਥਿਆਰ ਸੀਗੇ ਤੇਜ਼।
ਕਿਹੜੀ ਜਗ੍ਹਾ ਲੜਾਈ ਹੋਈ?
ਬਾਬਾ ਗਧੀਆ ਸ਼ੀਤਲਾ ਮਾਤਾ ਮੰਦਿਰ ਪੈਟ ਸ਼ਾਪ ਦੇ ਬਾਹਰ ਹੋਈ ਲੜਾਈ।
ਅੱਛਾ ਜੀ, ਉੱਥੇ ਖੜੇ ਸੀ, ਆਏ ਤੇ ਸਿੱਧੇ ਆਂਦੇ?
ਹਾਂਜੀ, ਅਸੀਂ ਅਸੀਂ ਖੜੇ ਸੀ, ਅਸੀਂ ਕੁਛ ਨਹੀਂ ਕਰਦੇ, ਫੋਨ ਚਲਾਉਂਦੇ ਪਏ ਸੀ। ਉਹਨਾਂ ਨੇ ਆਂਦੇ ਹੀ ਸਾਡੇ ਖੰਡੇ ਮਾਰਨੇ ਸ਼ੁਰੂ ਕਰਤੇ, ਹੋਰ ਕੁਛ ਕੀਤੇ ਨਹੀਂ ਉਹਨਾਂ ਨੇ, ਨਾ ਕੋਈ ਗੱਲ ਕੀਤੀ ਨਾ ਬਾਈ। ਮੈਨੂੰ ਸਾਰਿਆਂ ਦੀ ਸ਼ਕਲ ਜ਼ਿਆਦਾ, ਉਹਨਾਂ ਨੇ ਬਸ ਖੰਡੇ ਮਾਰਨੇ ਸ਼ੁਰੂ ਕਰਤੇ ਆਂਦੇ ਹੀ।
ਕੋਈ ਪੁਰਾਣੀ ਰੰਜਿਸ਼ ਵਗੈਰਾ?
ਕੋਈ ਪੁਰਾਣੀ ਨਹੀਂ, ਅਸੀਂ ਖੜੇ ਸੀਗੇ ਡੋਲੀ, ਉਹ ਵੀ ਡੇਲੀ ਲੰਘਦੇ ਸੀਗੇ। ਅੱਜ ਪਤਾ ਨਹੀਂ ਕੀ ਹੋਇਆ, ਤਿੰਨ ਗੱਡੀਆਂ ਸੀਗੇ ਭਰ ਕੇ, ਮੈਨੂੰ ਅੱਧੀ ਸ਼ਕਲਾਂ ਵੀ ਯਾਦ ਆ। ਕੀ ਕਹਿੰਦੇ, ਉਹਨਾਂ ਨੇ ਆਂਦੇ ਹੀ ਸਾਡੇ ਦਨ ਇਹਦੇ ਖੰਡੇ ਮਾਰੇ। ਪਹਿਲਾਂ ਮੇਰੇ ਵੀ ਉਹਨਾਂ ਨੇ ਖੰਡਾ ਛੱਡਾ ਮਾਰਿਆ, ਸਿਰ ਉੱਤੇ ਉਹ ਲੰਘ ਬਚਾਅ ਹੋ ਗਿਆ, ਪਰ ਇਹਦੇ ਬਹੁਤ ਮਾਰੀਆਂ ਉਹਨਾਂ ਨੇ। ਕੀ ਕਹਿੰਦੇ, ਸਾਰੇ ਖੰਡੇ ਮਾਰੇ ਸਾਰੇ ਇਹਨੂੰ, ਇਹਦੀ ਵੀਡੀਓ ਵੀ ਬਣਾਈ ਆ ਉਹਨਾਂ ਨੇ। ਕੀ ਕਹਿੰਦੇ, ਸਾਰਿਆਂ ਨੇ ਮਾਰੀਆਂ ਇਹਦੇ।
ਕੋਈ ਜਾਣਦੇ ਕਿਸੇ ਨੂੰ ਤੁਸੀਂ ਉਹਨਾਂ ਦੇ?
ਮੈਂ ਸਾਰੇ ਸ਼ਕਲਾਂ ਪਹਿਚਾਣਦਾ ਵਾਂ ਜੀ।
ਅੱਛਾ, ਸਾਰਿਆਂ ਨੂੰ ਜਾਣਦੇ ਹੋ।
ਹਾਂਜੀ, ਸਾਰੇ ਲੰਘਦੇ ਹੁੰਦੇ ਸੀ ਦੁਕਾਨ ਬਾਹਰੋਂ। ਕੀ ਕਹਿੰਦੇ ਪਹਿਲੇ ਕੀ ਕਹਿੰਦੇ ਆ, ਆਹ ਗੱਡੀ ਦਾ ਨੰਬਰ ਆਈ ਆ ਦੇਖੋ,
ਗੱਡੀ ਨੰਬਰ ਨੋਟ ਕੀਤਾ ਤੁਸੀਂ? ਹਾਂ, ਕਿੰਨਾ ਨੰਬਰ ਹੈ?
ਆ PB 3610 CT 5501।
ਕੀ ਮੰਗ ਕਰਦੇ ਆ ਪੁਲਿਸ?
ਇਨਸਾਫ ਚਾਹੀਦਾ ਜੀ ਬਸ, ਹੋਰ ਕੀ ਮੰਗ ਕਰਨੀ।